ਸਤਿ ਸ਼੍ਰੀ ਅਕਾਲ ਮੇਰੀ YouTube family, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। Deep Ammu Vlogs ਤੇ ਸਾਰਿਆਂ ਦਾ ਸਵਾਗਤ ਜੀ। ਤੇ ਲਓ ਜੀ, ਆਪਾਂ ਰੱਖ ਲਿਆ ਪਾਣੀ ਜੀ, ਹੁਣ ਬਣਾਵਾਂਗੇ ਚਾਹ। ਠੀਕ ਹੈ ਜੀ, ਬਲੌਗ ਕਰ ਲਿਆ ਆਪਾਂ ਸ਼ੁਰੂ। ਤੇ ਹੁਣ ਪਹਿਲਾਂ ਚਾਹ ਬਣਾਵਾਂਗੇ ਜੀ, ਚਾਹ ਪੀ ਕੇ ਫਿਰ ਆਟਾ ਗੁੰਨਾਂਗੇ, ਆਟਾ ਗੁੰਨ ਕੇ ਫਿਰ ਰੋਟੀ ਰੋਟੀ ਬਣਾਵਾਂਗੇ ਤੇ ਫਿਰ ਕਰਾਂਗੇ ਜੀ ਆਪਾਂ ਹੋਰ ਕੰਮ। ਠੀਕ ਹੈ ਜੀ। ਤੇ ਲਓ ਜੀ, ਹੁਣ ਆਪਾਂ ਨਾ ਪਹਿਲਾਂ ਚਾਹ ਬਣਾ ਲਈਏ ਤੇ ਫਿਰ ਅੱਗ ਬਾਲ ਕੇ ਆਵਾਂਗੇ ਜੀ। ਬੱਚੇ ਨਹਾਉਣਗੇ, ਆਪਾਂ ਤਾਂ ਤਾਜ਼ੇ ਪਾਣੀ ਨਾਲ ਨਹਾ ਲਏ ਸੀ, ਫਿਰ ਹਜੇ ਠੰਡ ਮੰਨਾ ਨਾ ਬੱਚੇ, ਤੇ ਤਾਂ ਕਰਕੇ ਇਹਨਾਂ ਨੂੰ ਆਪਾਂ ਨੂੰ ਅੱਗ ਬਾਲਣੀ ਪੈਂਦੀ ਆ। ਆਪਣਾ ਗਰਮ ਹੋ ਗਿਆ ਸੀ, ਚਾਹ ਪੱਤੀ ਪਾ ਕੇ ਹੁਣ ਆਪਾਂ ਪਾਉਂਦੇ ਹਾਂ ਚੀਨੀ ਜੀ। ਚਾਹ ਨੂੰ ਬਣ ਜਾਣ ਦੇ ਜੀ। ਅੱਗ ਆਪਾਂ ਦਿੱਤੀ ਜੀ ਬਾਲ, ਧੂੰਆਂ ਹੋ ਗਿਆ। ਬੱਚਿਆਂ ਨੂੰ ਉਠਾਈਏ ਜੀ ਅੱਗ ਬਾਲ ਕੇ, ਤੇ ਫਿਰ ਆਪਾਂ ਆਟਾ ਗੁੰਨਾਂਗੇ। ਹੁਣ ਚਾਹ ਆਪਣੀ ਉੱਧਰ ਬਣ ਗਈ ਜੀ। ਅੱਗ ਹੁਣ ਬਲ ਗਈ, ਪਹਿਲਾਂ ਤਾਂ ਧੂੰਆਂ ਹੋ ਗਿਆ ਸੀ। ਦੋ ਬਾਲਟੀਆਂ 'ਚ ਆਪਾਂ ਪਾਥੀਆਂ ਪਾਈਆਂ ਹੋਈਆਂ ਜੀ ਕਹੇ 'ਚ, ਤੇ ਇਹਦੇ ਵਿੱਚ ਰਾਖ ਵੀ ਪਾ ਦਿੰਦੇ ਹਾਂ ਕਈ ਵਾਰੀ। ਰਾਖ ਤਾਂ ਜ਼ਿਆਦਾ ਕਰ ਤਾਰੇ ਇਸੇ 'ਚ ਹੀ ਪਾਵਾਂ, ਤੇ ਕਈ ਵਾਰੀ ਨਾ ਰਾਖ ਦੇ ਵਿੱਚੋਂ ਅੱਗ ਉੱਗ ਉਹ ਹੋ ਜਾਂਦੀ ਹੈ, ਫਿਰ ਫੁੱਕਣੇ ਦਾ ਡਰ ਹੁੰਦਾ ਬਾਲਟੀ ਦਾ। ਇਹ ਆਪਾਂ ਤੋਂ ਫੁੱਕ ਵੀ ਗਈ ਸੀ। ਬੱਚਿਆਂ ਨੂੰ ਦੇ ਦਈਏ ਚਾਹ ਆਪਾਂ, ਨਾਲੇ ਉਠਾ ਦਾਂਗੇ। ਤੇ ਪਾਣੀ ਹੋ ਗਿਆ ਗਰਮ ਤੇ ਨਹਾ ਲੈਣਗੇ। ਸਿਆਲ ਦੇ ਕੱਪੜੇ ਸਾਰੇ ਸਾਂਭਤੇ ਜੀ, ਤੇ ਹੁਣ ਚਾਦਰਾਂ ਚੂਦਰਾਂ ਆਪਾਂ ਕੱਢ ਲਾਂਗੇ ਜਿਹੜੀਆਂ ਗਰਮੀ ਦੀਆਂ। ਤੇ ਇਹਨੇ ਆਪਾਂ ਧੋ ਕੇ ਰੱਖਾਂਗੇ ਚਾਦਰਾਂ, ਹਜੇ ਧੋਣੇ ਵਾਲੀਆਂ। ਉਧਰ ਗਰਮੀ ਦੇ ਕੱਪੜੇ ਕੱਢ ਕੇ ਲਾਤਾ ਢੇਰ ਜੀ, ਉਹਨਾਂ ਨੂੰ ਵੀ ਸੈੱਟ ਕਰਕੇ ਰੱਖਾਂਗੇ ਚੰਗੀ ਤਰ੍ਹਾਂ। ਕੰਬਲ ਵਸਾ ਦਈਏ ਜੀ ਇਹਦੇ ਵਿੱਚ। ਇਸ ਤਰ੍ਹਾਂ ਨਾ ਵਸਾਉਣ ਨਾਲ ਗਰਦ ਨਹੀਂ ਪੈਂਦੀ ਕੱਪੜਿਆਂ ਦੇ ਵਿੱਚ।
ਸੈੱਟ ਕਰਾਂਗੇ ਚੰਗੀ ਤਰ੍ਹਾਂ ਹਨਾ, ਤੇ ਫਿਰ ਆਪਣਾ ਹੋਰ ਕੰਮ ਨਿਬੜ ਗਿਆ, ਬਸ ਇਹ ਰਹਿ ਗਏ ਸੀ। ਉਸ ਤੋਂ ਬਾਅਦ ਝਾੜੂ ਲਾ ਦਾਂਗੇ। ਕੱਪੜੇ ਹੀ ਜ਼ਿਆਦਾ ਹੋ ਜਾਂਦੇ ਜੀ, ਬਹੁਤ ਹੀ ਜ਼ਿਆਦਾ। ਲਓ ਜੀ, ਬੈੱਡ ਨੂੰ ਲਾ ਦਈਏ ਆਪਾਂ। ਠੀਕ ਆ ਜੀ। ਇੱਧਰ ਵੀ ਆਪਣਾ ਖਲਾਰਾ ਕੱਪੜਿਆਂ ਦਾ, ਉਹ ਵੀ ਆਪਾਂ ਸੈੱਟ ਕਰਕੇ ਰੱਖਣੇ ਆ ਤੇ ਇਹ ਵੀ ਸੈੱਟ ਕਰਨੇ ਆ। ਇਹ ਆਪਾਂ ਸੈੱਟ ਕਰਕੇ ਰੱਖਾਂਗੇ ਜੀ ਇਹਦੇ ਵਿੱਚ, ਤੈਅ ਤੂੰ ਲਾ ਕੇ ਰੱਖ ਲਾਂਗੇ। ਤੇ ਗਰਮੀ ਦੇ ਕੱਪੜੇ ਆ ਨਾ ਸਾਰੇ ਤੈਅ ਲਾ ਦਾਂਗੇ ਇਸ ਦੇ ਵਿੱਚ, ਅਲੱਗ ਹੀ ਰੱਖਾਂਗੀ ਮੈਂ ਆਪਣੇ ਕੱਪੜੇ। ਤੇ ਦੋ ਗਠੜੀਆਂ ਜਿਹੀਆਂ ਹੋ ਗਈਆਂ। ਇਹ ਆਪਾਂ ਪੇਟੀ 'ਚ ਸਾਂਭ ਲਾਂਗੇ, ਜਗ੍ਹਾ ਨਹੀਂ ਰਹੀ ਬੈੱਡ 'ਚ। ਅੱਜ ਕੱਪੜਿਆਂ ਦਾ ਵੀ ਕੰਮ ਨਿਬੜ ਗਿਆ ਤੇ ਰਹਿ ਜਾਣਗੀਆਂ ਮੋਟੀਆਂ ਚਾਦਰਾਂ, ਇਹਨਾਂ ਨੂੰ ਆਪਾਂ ਰੱਖ ਦਾਂਗੇ ਤੇ ਗਰਮੀ ਵਾਲੀਆਂ ਕੱਢ ਲਾਂਗੇ। ਲਓ ਜੀ, ਹੁਣ ਲਾਵਾਂਗੇ ਜੀ ਇਹਦੀ ਬੈਠ ਕੇ ਆਪਾਂ ਤੈਅ। ਕੱਪੜ ਖਾਨਾ ਹੀ ਜ਼ਿਆਦਾ ਹੋ ਜਾਂਦਾ, ਇੰਨਾ ਕੱਪੜ ਖਾਨਾ। ਧੁੱਪ ਲਵਾਵਾਂਗੇ ਪਹਿਲਾਂ ਬਾਹਰ ਇਹਨੂੰ ਨਾ ਆਪਾਂ, ਇਹਦੇ ਵਿੱਚ ਐਂ ਪਾ ਦਿੰਦੇ ਹਾਂ। ਮੰਜਾ ਮੰਜੇ ਤੇ ਰੱਖ ਕੇ ਨਾ ਚੰਗੀ ਤਰ੍ਹਾਂ ਧੁੱਪ ਲਵਾ ਦਾਂਗੇ, ਫਿਰ ਲਾ ਦਾਂਗੇ ਜੀ ਇਹਨਾਂ ਦੀ ਤੈਅ। ਮੰਜਾ ਕੱਢਣਾ ਪਵੇਗਾ ਬਾਹਰ, ਸਾਰੇ ਮੰਜੇ ਤੇ ਰੱਖ ਕੇ ਫਿਰ ਬੈਠ ਕੇ ਉੱਥੇ ਤੈਅ ਲਾ ਲਾਂਗੇ ਕੱਪੜਿਆਂ ਦੀ। ਲਓ ਜੀ, ਹੁਣ ਮੰਜੇ ਤੇ ਰੱਖ ਦਾਂਗੇ ਇਹਨਾਂ ਨੂੰ। ਤਹਿਾਂ ਲਗਾ ਕੇ ਜੀ ਆਪਾਂ ਕਾਲੇ ਚਣੇ ਬਣਾਵਾਂਗੇ ਜੀ। ਤੇ ਕਾਲੇ ਚਣੇ ਵਾਸਤੇ ਆਪਾਂ ਮਸਾਲਾ ਰੱਖਤਾ ਜੀ, ਤੇ ਮਸਾਲਾ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ ਜੀ। ਠੀਕ ਹੈ ਜੀ। ਇੱਧਰ ਆਪਣੇ ਕਾਲੇ ਚਣਿਆਂ ਨੂੰ ਆਪਾਂ ਸੀਟੀਆਂ ਲਵਾ ਲਈਆਂ ਸੀ, ਵੈਸੇ ਆਪਾਂ ਰਾਤ ਨੂੰ ਭਿਉਂ ਕੇ ਰੱਖੇ ਸੀ ਤੇ ਸੀਟੀਆਂ ਲਵਾ ਲਈਆਂ ਚਾਰ ਪੰਜ। ਤੇ ਹੁਣ ਇੱਧਰ ਇੱਧਰ ਆਪਣਾ ਦੁੱਧ ਰੱਖ ਲਿਆ ਸੀ ਆਪਾਂ, ਤੇ ਚੌਲ ਖਾਣੇ ਨੂੰ ਕਰਿਆ ਸੀ ਹਰਦੀਪ, ਚੌਲ ਬਣਾ ਲਏ ਜੀ। ਤੇ ਆਟਾ ਗੁੰਨ ਕੇ ਆਪਾਂ ਰੱਖ ਲਿਆ ਜੀ, ਤੇ ਨਾਲ ਹੀ ਹੁਣ ਰੋਟੀ ਬਣਾਵਾਂਗੇ। ਤੇ ਪਵਾਵਾਂ ਥੋੜਾ ਜਿਹਾ ਮਸਾਲਾ? ਹਰਦੀਪ ਮੰਗ ਰਿਹਾ ਥੋੜਾ ਜਿਹਾ ਮਸਾਲਾ, ਰੋਟੀ ਨਾਲ ਖਾਣਾ ਕਰੇ ਮੰਮੀ ਬਹੁਤ ਵਧੀਆ ਬਣਿਆ ਮਸਾਲਾ। ਦੇਖੋ ਜੀ, ਕਿੰਨਾ ਕੁ ਪਾਵਾਂ? ਦੇਖੋ ਜੀ।
ਬਸ ਬਸ ਬਸ।
ਬਸ। ਤੇ ਨਾਲੇ ਆਪਣਾ ਦੁੱਧ ਹੋ ਜਾਏਗਾ ਜੀ, ਤੇ ਉਸ ਤੋਂ ਬਾਅਦ ਬਣਾ ਲਾਂਗੇ ਆਪਾਂ ਰੋਟੀ ਜੀ। ਚੌਲਾਂ ਨੂੰ ਆਪਾਂ ਇੱਕ ਸਾਈਡ ਰੱਖ ਦਿੰਦੇ ਹਾਂ, ਫਿਰ ਆਪਾਂ ਰੋਟੀ ਬਣਾਵਾਂਗੇ ਜੀ। ਆਪਾਂ ਹੁਣ ਚਣੇ ਪਾ ਦਿੰਨੇ ਆ ਜੀ, ਪਾਣੀ ਦੇ ਨਾਲ ਨਾਲ ਹੀ ਪਾ ਦਾਂਗੇ ਜੀ। ਧੋ ਕੇ ਸਮਾਰ ਕੇ ਪਾਇਆ ਸੀ ਜੀ ਆਪਾਂ ਚਣੇ ਭਿਓਏ ਸੀ। ਹੁਣ ਆਪਾਂ ਇੱਕ ਮਿੰਟ ਹਰਦੀਪ, ਇੱਕ ਮਿੰਟ ਬੇਟਾ। ਲਓ ਜੀ, ਹੁਣ ਆਪਣੀ ਸਬਜ਼ੀ ਬਣ ਜੇਗੀ ਜੀ ਕਾਲੇ ਚਨਿਆਂ ਦੀ। ਤੇ ਹੁਣ ਕਰਦੇ ਹਾਂ ਆਪਾਂ ਇੱਧਰ ਆਪਣੀ ਸਬਜ਼ੀ ਬਣ ਰਹੀ ਹੈ, ਤੇ ਮੈਂ ਕਿਹਾ ਚਲੋ ਨਾਲ ਦੀ ਨਾਲ ਆਪਾਂ ਰੋਟੀ ਬਣਾ ਲੈਂਦੇ ਹਾਂ। ਰੋਟੀ ਬਣਾ ਕੇ ਫਿਰ ਆਪਾਂ ਖਾਵਾਂਗੇ। ਹਰਦੀਪ ਮੰਗ ਰਿਹਾ ਸੀ ਰੋਟੀ, ਪਹਿਲਾਂ ਹਰਦੀਪ ਨੂੰ ਦੇ ਆਵਾਂਗੇ। ਸਬਜ਼ੀ ਜਦੋਂ ਹੋਊਗੀ ਫੇਰ ਹੀ ਦੇਵਾਂਗੇ ਰੋਟੀ। ਥੋੜ੍ਹੀ ਜਿਹੀ ਤਾਂ ਉਹਨੇ ਖਾ ਲਈ ਰੋਟੀ ਪਈ ਸੀ ਜਿਹੜੀ, ਰੋਟੀ ਬਣਾ ਕੇ ਫਿਰ ਦੇ ਦਾਂਗੇ ਜੀ। ਦੁੱਧ ਵੀ ਆਪਣਾ ਗਰਮ ਹੋ ਗਿਆ, ਦੁੱਧ ਨੂੰ ਆਪਾਂ ਕੱਢ ਦਾਂਗੇ ਡੋਲੂ 'ਚ, ਠੰਡਾ ਹੋ ਜਾਣ ਦੇ, ਫਿਰ ਫਰਿੱਜ 'ਚ ਲਾ ਦਾਂਗੇ ਜੀ। ਰੋਟੀ ਹੋ ਗਈ।